ਲੈ ਵੀ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਵਧੀਆ ਹੋਵੋਗੇ, ਘਰ ਪਰਿਵਾਰ ਵਧੀਆ ਹੋਊਗਾ। ਤੇ ਜੁੜ ਜਾਓ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਆਪਾਂ ਕਰਨ ਲੱਗੇ ਹਾਂ ਮੱਕੀ ਤੇ। ਤੇ ਜਿਵੇਂ ਵਿੱਚ ਕਹੀ ਜਾਂਦੇ ਸੀ ਸੱਠੀ ਤੇ, ਉਹਦੇ ਆਪਾਂ ਗੱਲਬਾਤ ਕੀਤੀ ਸੀ, ਤੇ ਆਹ ਜਿਹੜੀ ਕਣਕ ਹਰੀ ਹੋਈ ਆ, ਇਹ ਕਹਿੰਦੇ ਸੀ ਮੱਕੀ ਨੂੰ ਦਬਾ ਲਓ, ਐਂ ਕਰ ਦੂ, ਵਾਹ ਕਰ ਦੂ। ਤੇ ਸੱਠੀ ਵਾਲੀ ਦਵਾਈ ਨਾਲ ਮੱਕੀ ਗਰੋਥ ਫੜ ਜਾਂਦੀ ਆ। ਸੱਠੀ ਵਾਲੀ ਇੱਕ ਹਰਬੀਸਾਈਡ ਆ ਸੱਠੀ ਮਾਰਨ ਵਾਸਤੇ, ਉਸ ਨੂੰ ਆਪਾਂ ਪਹਿਲੇ ਦੱਸਿਆ ਸੀ, ਉਹ ਕਦੇ ਵੀ ਗਰੋਥ ਨਹੀਂ ਫੜਦਾ। ਤੇ ਇਹ ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਮੱਕੀ ਦੇ ਵਿੱਚ ਕੀ ਕੁਛ ਪਿਆ ਵਾ। ਆਪਾਂ 1.5 ਕਿੱਲਾ ਪੂਰਾ ਮੱਕੀ ਦਾ ਇਹ, ਤੇ 1.5 ਕਿੱਲੇ ਦੇ ਵਿੱਚ ਗੱਟਾ ਹੀ ਡੀਏਪੀ ਦੇ ਪਿਆ ਸੀ, ਤਾਂ ਕਰਕੇ ਕਿਤੇ ਕਿਤੇ ਮੱਕੀ ਦੀ ਗਰੋਥ ਘੱਟ ਆ। ਤੇ ਹੁਣ ਇਹ ਪੂਰੇ 1 ਮੰਥ ਦੀ ਹੋ ਗਈ। ਇਹਦੇ 'ਚ ਆਪਾਂ 1.5 ਕਿੱਲੇ 'ਚ ਦੱਸੂ ਮੈਂ ਤੁਹਾਨੂੰ ਕੀ ਕੀ ਪਾਇਆ, ਠੀਕ ਆ। ਤੇ ਤੁਸੀਂ ਦੱਸੋ ਗਰੋਥ ਕਿਵੇਂ ਆ। ਆਪਾਂ ਵਿੱਚ ਦੀ ਬਿਮਾਰ ਹੋ ਗਏ ਸੀ, ਤਾਂ ਕਰਕੇ ਯੂਰੀਆ ਵੀ ਲੇਟ ਹੋ ਗਈ ਤੇ ਇੱਕ ਸਪਰੇਅ ਵੀ ਲੇਟ ਹੋ ਗਈ। ਤੇ ਬਾਕੀ ਵੀਡੀਓ ਦੇ ਨਾਲ ਜੁੜੇ ਰਹੋ, ਮੈਂ ਤੁਹਾਨੂੰ ਸਾਰੀ ਗੱਲਬਾਤ ਨਾਲੇ ਨਾਲ ਮੱਕੀ ਦੀ ਗਰੋਥ ਦਿਖਾਈ ਹੈ ਨਾ, ਸਾਰੀ ਤੁਹਾਨੂੰ ਗੱਲਬਾਤ ਦਿਖਾਉਣਾ। ਆਹ ਦੇਖੋ, ਕਣਕ ਆਪ ਹੀ ਖਤਮ ਹੋਣ ਲੱਗ ਗਈ। ਇਹਦਾ ਟੈਂਪਰੇਚਰ ਦੇ ਹਿਸਾਬ ਨਾਲ ਕਣਕ ਨੇ ਤਾਂ ਖਤਮ ਹੋਣਾ ਹੀ ਹੁੰਦਾ। ਇਹਦੇ ਵਿੱਚ ਆਪਾਂ 1.5 ਗੱਟਾ ਡੀਏਪੀ ਦਾ ਪਾਉਣਾ ਸੀਗਾ ਤੇ ਗੱਟਾ ਹੀ ਪਿਆ 1.5 ਕਿੱਲੇ ਦੇ ਵਿੱਚ, ਤਾਂ ਕਰਕੇ ਡੀਏਪੀ ਰਹਿ ਗਈ ਘੱਟ। ਤੇ ਉਦੋਂ ਬਾਅਦ ਮੰਨ ਲਓ ਕਿਤੇ ਕਿਤੇ ਗਰੋਥ ਘੱਟ ਆ, ਕਿਤੇ ਕਿਤੇ ਵੱਧ ਆ, ਇੰਨਾ ਕੁ ਮਾੜਾ ਮੋਟਾ ਮਸ਼ੀਨ ਦਾ ਫਰਕ ਪੈ ਜਾਂਦਾ। ਆਹ ਦੇਖੋ, ਵੈਸੇ ਮੱਕੀ ਦੀ ਇਹਦੇ ਆਹ ਗਰੋਥ ਲਾ ਲਓ ਤੁਸੀਂ, 2-2.5 ਫੁੱਟ ਗਰੋਥ ਮੱਕੀ ਦੀ, ਠੀਕ ਹੈ। ਕਿਤੇ ਘੱਟ ਹੈ ਇਦੂੰ, ਕਿਤੇ ਜ਼ਿਆਦਾ। ਇਹ ਗਰੋਥ ਨੂੰ ਆਪਾਂ ਮੱਕੀ ਦੀ ਗਰੋਥ ਮੰਨ ਸਕਦੇ ਹਾਂ। ਹੁਣ ਆਪਾਂ ਇਹਦੇ 'ਚ ਹੋਰ ਕੀ ਪਾਇਆ? ਇਹਦੇ ਵਿੱਚ ਆਪਾਂ ਇੱਕ ਯੂਰੀਆ ਦਾ ਗੱਟਾ, 1.5 ਕਿੱਲੇ ਦੀ ਮੈਂ ਗੱਲ ਕਰਦਾ, ਧਿਆਨ ਨਾਲ ਨੋਟ ਕਰ ਲਓ, 1.5 ਕਿੱਲੇ ਦੇ ਵਿੱਚ ਆਪਾਂ ਇੱਕ ਯੂਰੀਆ ਦਾ ਗੱਟਾ ਇਹ 'ਚ ਛਿੱਟਾ ਦੇ ਕੇ ਪਾਤਾ ਸੀ। ਉਦੋਂ ਬਾਅਦ ਆਪਾਂ ਨੂੰ ਬੁਖਾਰ ਜਿਹਾ ਚੜ੍ਹ ਗਿਆ ਕਈ ਦਿਨ, ਤੇ ਜਿਹੜੀ ਅਗਲੀ ਰੇਹ ਪਾਈ ਸੀ ਆਪਾਂ, ਮੰਨ ਲਓ ਮੰਥ ਦੀ ਮੱਕੀ ਹੋ ਗਈ, ਇੱਕ ਮਹੀਨੇ ਦੀ ਪੂਰੀ, ਤੇ ਇਹ 'ਚ ਆਪਾਂ ਦੋ ਗੱਟੇ ਯੂਰੀਆ ਦੇ 1.5 ਕਿੱਲੇ ਦੇ ਹਿਸਾਬ ਨਾਲ ਪਾਏ ਨੇ। ਕਿੱਲੇ ਦਾ ਗੱਟਾ ਨਾ ਸਮਝ ਲਓ, 1.5 ਕਿੱਲੇ ਦਾ ਗੱਟਾ। ਦੂਜਾ ਗੱਟਾ ਆਪਾਂ ਨੱਕੇ 'ਚ ਧਰ ਕੇ, ਉਹ ਮੰਨ ਲਓ ਪਾਈਪ ਲਾ ਕੇ ਪਾਇਆ ਸੀ, ਤੇ ਉਹਦਾ ਵੀ ਆਪਾਂ ਨੂੰ ਚੰਗਾ ਰਿਜ਼ਲਟ ਮਿਲਿਆ। ਉਦੋਂ ਬਾਅਦ ਕਿਤੇ ਕਿਤੇ ਇਹ 'ਚ ਆਪਾਂ ਨੂੰ ਸੁੰਡੀ ਮਿਲੀ ਸੀ ਤੇ ਆਪਾਂ ਖੁਦ ਬਿਮਾਰ ਸੀਗੇ, ਤਾਂ ਕਰਕੇ ਆਪਾਂ ਕੀ ਕਰਿਆ, ਸੁੰਡੀ ਵਾਲੀ ਤੇ Fertilizer ਆਪਾਂ ਇਕੱਠਾ ਹੀ ਕਰਤਾ ਸੀ। ਉਹਦੇ 'ਚ ਹੁਣ ਤੁਹਾਨੂੰ ਦੱਸ ਦਿੰਦਾ, ਪ੍ਰੋਕਲੇਮ ਜਿਹੜੀ ਤੇ ਆਪਾਂ ਸਪੈਸ਼ਲ ਸਪਰੇਅ ਤੇ ਦਵਾਈ ਬਣਾਈ ਵੀ, ਸਭ ਤੋਂ ਸਸਤੀ ਤੇ ਵਧੀਆ ਰਿਜ਼ਲਟ ਵਾਲੀ ਦਵਾਈ ਆ। ਉਹਨੇ ਆਪਾਂ ਨੂੰ ਰਿਜ਼ਲਟ ਮੰਨ ਲਓ Fertilizer ਦੇ ਵਿੱਚ ਵੀ ਪੂਰਾ ਵਧੀਆ ਦਿੱਤਾ। ਆਪਾਂ 150 ਗ੍ਰਾਮ ਪ੍ਰੋਕਲੇਮ ਇਹ 1.5 ਕਿੱਲੇ ਦੇ ਵਿੱਚ ਦਵਾਈ ਕਰੀ ਹੈ। ਤੇ ਇਹਦੇ ਵਿੱਚ ਆਪਾਂ ਹੋਰ ਕੀ ਪਾਇਆ ਸੀ? ਇਹਦੇ ਵਿੱਚ ਆਪਾਂ 2.5 ਕਿੱਲੋ ਕਿੱਲੇ ਦੀ ਡੀਏਪੀ 3-4 ਦਿਨ ਪਹਿਲਾਂ ਘੋਲ ਕੇ ਰੱਖਤੀ ਸੀ, ਤੇ ਕਿੱਲੋ ਕਿੱਲੇ ਦੀ ਯੂਰੀਆ ਮੰਨ ਲਓ, 1.5 ਕਿੱਲੋ ਯੂਰੀਆ ਮੰਨ ਲਓ ਤੇ 3.5, 4 ਕਿਲੋ ਡੀਏਪੀ ਮੰਨ ਲਓ। ਯੂਰੀਆ ਆਪਾਂ ਤੁਰਤ ਘੋਲ ਲਈ ਸੀ ਉਹਦੀ, ਤੇ ਨਾਲ ਹੀ 150 ਗ੍ਰਾਮ ਪ੍ਰੋਕਲੇਮ ਘੋਲ ਕੇ ਤੇ ਆਪਾਂ ਲੇਬਰ ਵਾਲੇ ਬੰਦੇ ਤੇ ਸਪਰੇਅ ਕਰਾਈ ਸੀ। ਤੇ ਸੁੰਡੀ ਤੇ ਵੀ ਪੂਰਾ ਕੰਟਰੋਲ ਆ, ਤੇ ਮੱਕੀ ਦੀ ਗਰੋਥ ਤੇ ਜਿਹੜੀ ਯੂਰੀਆ ਡੀਏਪੀ ਦੀ ਆਪਾਂ ਘਾਟ ਕਹਿ ਸਕਦੇ ਹਾਂ, ਉਹਦਾ ਵੀ ਪੂਰਾ ਵਧੀਆ ਰਿਜ਼ਲਟ ਆ। ਮਿਲ ਕੇ ਵੀ ਪ੍ਰੋਕਲੇਮ ਨੇ ਵਧੀਆ ਕੰਮ ਕੀਤਾ ਗਾ। ਤੇ ਚਲੋ ਕਿਤੇ ਬੱਜਰ ਬੁੱਜਰ ਮੈਨੂੰ ਰਹਿ ਜਾਂਦੇ, ਮੈਨੂੰ ਇੱਕ ਥਾਂ ਦੋ ਥਾਂ ਸੁੰਡੀ ਜਿਹੀ ਮਿਲੀ ਸੀਗੀ। ਤੇ ਪਰ ਹੁਣ ਜਿਹੜੇ ਨਵੇਂ ਪੱਤੇ ਨਿਕਲ ਰਹੇ ਆ, ਦੇਖੋ ਜਿਹੜੀਆਂ ਨਵੀਆਂ ਸ਼ਾਖਾਵਾਂ ਇਹਦੀਆਂ ਨਿਕਲ ਰਹੀਆਂ, ਉਹ ਪ੍ਰੋਪਰ ਵਿਕਸਿਤ ਨੇ, ਰੰਗ ਪ੍ਰੋਪਰ ਹੈਗਾ, ਤਾਂ ਆਪਾਂ ਕਹਿ ਸਕਦੇ ਹਾਂ ਸੁੰਡੀ ਦਾ 100% ਕੰਟਰੋਲ ਹੈਗਾ, ਠੀਕ ਆ। ਇਹ ਦਵਾਈ ਪੈਂਦੀ ਆ ਪਾਈ ਆ 350 ਦੀ, ਠੀਕ ਆ। ਇਹ ਇਹਦਾ ਰੇਟ ਆ। ਦੇਖੋ, ਆ ਸੁੰਡੀ, ਪੁਰਾਣੇ ਪੱਤੇ ਸੁੰਡੀ ਦੇ ਖਾਧੇ ਆ, ਪਰ ਨਵੇਂ ਪੱਤੇ ਪੂਰੇ ਵਧੀਆ ਨੇ। ਤਾਂ ਸਭ ਤੋਂ ਬੈਸਟ ਦਵਾਈ ਮੈਂ ਤਾਂ ਹਾਲੇ ਤਾਂ ਇਹੀ ਮੰਨਦਾ। ਚਲੋ ਕੋਰਾਜਨ ਵਗੈਰਾ ਦਾ ਹੋਰਾਂ ਦਾ ਟਾਈਮ ਵੀ ਆਉਂਦਾ, ਫੇਮ ਦਾ ਟਾਈਮ ਵੀ ਆਉਂਦਾ, ਠੀਕ ਹੈ। ਜਦੋਂ ਮੱਕੀ ਵੱਡੀ ਹੋ ਜਾਂਦੀ, ਉਦੋਂ ਆਪਾਂ ਰਿਸਕ ਲੈ ਨਹੀਂ ਸਕਦੇ ਹੁੰਦੇ। ਤਾਂ ਪ੍ਰੋਕਲੇਮ ਤਾਂ ਕਰਕੇ ਮੈਂ ਕਹਿੰਦਾ, ਪ੍ਰੋਕਲੇਮ ਹੈਗੇ ਐਮੈਜੋਬੈਨੇਟ 5%, ਗ੍ਰੈਨੂਅਲ ਚ ਕਹਿ ਦਿੰਦੇ ਇਹਨੂੰ ਆਪਾਂ, ਸੇਵੀਆਂ ਜਿਹੀਆਂ ਹੁੰਦੀਆਂ ਨੇ, ਤੇ ਪ੍ਰੋਕਲੇਮ ਦੇ ਨਾਂ ਤੇ ਇਹਨੂੰ ਸਾਰੇ ਭਰਾ ਜਾਣਦੇ ਆ। ਹੁਣ ਜਿਹੜੀ ਆਉਂਦੀ ਹੁੰਦੀ ਆ ਲਿਕੁਇਡ ਪ੍ਰੋਕਲੇਮ ਬਣਾਈ 1.9, ਕਹਿੰਦੇ ਇਹ ਚ ਕੋਰਾਜਨ ਆ ਜੇ ਉਹ ਹਨਾ, ਉਹ ਵੀ ਇਸੇ ਦੀ ਆ, ਬਸ ਉਹ ਕੰਪਨੀਆਂ ਦੇ ਰੇਟ ਵਧਾਉਣ ਦੇ ਤਰੀਕੇ ਆ। ਵੈਸੇ ਯੈਲੋ ਮਾਰਕ ਵਾਲੀ ਹੈਗੀ, ਰੈੱਡ ਮਾਰਕ ਨਹੀਂ ਹੈਗਾ। ਤੇ ਮੰਨ ਲਓ ਇਹਨੂੰ ਆਰਗੈਨਿਕ ਵੀ ਨਹੀਂ ਕਹਿ ਸਕਦੇ, ਪਰ ਇਹਦਾ ਰਿਜ਼ਲਟ ਸਹੀ ਆ। 4 ਘੰਟਿਆਂ ਦੇ ਵਿੱਚ ਵਿੱਚ ਇਹ ਰਿਜ਼ਲਟ ਦਿਖਾ ਦਿੰਦੀ ਆ ਜਿਹੜੀ ਪ੍ਰੋਕਲੇਮ ਦਵਾਈ ਆ। ਤੇ ਇਹ ਸਿਸਟਮੈਟਿਕ ਵੀ ਕੰਮ ਕਰਦੀ ਹੈ ਤੇ ਅੰਦਰ ਜਾ ਕੇ ਵੀ ਕੰਮ ਕਰਦੀ ਹੈ। ਜੇ ਮੰਨ ਲਓ ਸਿੱਧੀ ਪੰਜਾਬੀ ਭਾਸ਼ਾ ਦੇ ਵਿੱਚ ਕਹਿ ਸਕਦੇ ਹਾਂ, ਜਿਹੜੇ ਦੇ ਉੱਤੇ ਪੈ ਗਈ ਉਹਨੂੰ ਵੀ ਨਹੀਂ ਮਾਰਨਾ, ਤੇ ਜਿਹੜੀ ਪੱਤਿਆਂ ਤੇ ਪੈ ਗਈ, ਸੁੰਡੀ ਨੇ ਖਾ ਲਈ, ਉਹਨੂੰ ਵੀ ਇਹਨੇ ਮਾਰਨਾ ਹੈਗਾ। ਤਾਂ ਚਲੋ ਆਪਾਂ ਜਿਵੇਂ ਗੱਲ ਕਰੀ ਜਾਂਦੇ ਸੀ ਵੀ ਇਸ ਤਰੀਕੇ ਨਾਲ ਇਹ ਸੁੰਡੀ ਤੇ ਅਟੈਕ ਕਰਦੀ ਹੈ। ਬਾਕੀ 4 ਘੰਟੇ ਬਾਅਦ ਮੀਂਹ ਵੀ ਆ ਜੇ ਤਾਂ ਵੀ ਇਹ ਦਵਾਈ ਦਾ ਫੁੱਲ ਰਿਜ਼ਲਟ ਆ, ਠੀਕ ਆ। ਬਾਕੀ ਗਰੋਥ ਤੁਸੀਂ ਮੱਕੀ ਦੀ ਆਪ ਚੈੱਕ ਕਰ ਲਓ। ਹੁਣ ਮੇਰੇ ਤੇ ਇਰਾਦਾ ਗਾ ਇੱਕ ਸਪਰੇ ਡੀਏਪੀ ਦੀ ਤੇ ਯੂਰੀਆ ਦੀ ਹੋਰ ਕਰਾਵਾਂਗੇ, ਤੇ ਇੱਕ ਗੱਟਾ ਯੂਰੀਆ ਦਾ ਇਹਨੂੰ 5-4 ਦਿਨ ਮੰਨ ਲਓ ਮਹੀਨੇ ਦੀ ਹੋ ਹੀ ਗਈ, ਇੱਕ ਗੱਟਾ ਯੂਰੀਆ ਦਾ, ਦੋ ਗੱਟੇ ਅਸਲ ਲੱਗ ਜਾਣ ਇਹਨੂੰ ਹਨਾ, ਤੇ ਦੋ ਗੱਟੇ ਲੱਗ ਜਾਣ, ਫਿਰ 1.5 ਕਿੱਲੇ ਦੇ ਵਿੱਚ ਚਾਰ ਗੱਟੇ ਹੋ ਜਾਣਗੇ ਤੇ ਸਹੀ ਯੂਰੀਆ ਦੀ ਡੋਜ਼ ਹੋ ਜਾਊਗੀ, ਕਿਉਂਕਿ ਉਦੋਂ ਬਾਅਦ ਫਿਰ 35 ਦਿਨਾਂ ਤੋਂ 40 ਦਿਨਾਂ ਬਾਅਦ ਤਾਂ ਲੇਟ ਹੀ ਲੇਟ ਆ। ਫਿਰ ਇਹ ਤੇ ਆਪਾਂ 19-19 ਦੀ ਸਪਰੇਅ ਕਰਾਂਗੇ, 13-0-45 ਦੀ, ਦੋ ਸਪਰੇਆਂ ਆਪਾਂ ਉਹਦੀਆਂ ਕਰਾਂਗੇ। ਇਹ ਆ ਦੋਸਤੋ ਆਪਣੀ ਮੱਕੀ। ਬਾਕੀ ਕਮੈਂਟ ਕਰਕੇ ਤੁਸੀਂ ਦੱਸ ਦਿਓ ਵੀ ਮੱਕੀ ਤੁਹਾਨੂੰ ਆਪਣੀ ਕਿਵੇਂ ਲੱਗੀ। ਮੱਕੀ ਦੀ ਜੇ ਬੀਜ ਦੀ ਗੱਲ ਕਰੀਏ ਤਾਂ 30-33 ਬੀਜ ਆ, ਆਪਾਂ ਇਹੀ ਬੀਜਦੇ ਹੁੰਦੇ ਹਾਂ ਇਸ ਸਾਲ। ਤੇ ਬਾਕੀ ਕਿਤੇ ਕਿਤੇ ਡਰਿਆ ਨਾ ਕਰੋ ਹਨਾ ਵੀ ਇੱਕ ਪਾਸੇ ਮੇਰੀ ਮੱਕੀ ਦਬ ਗਈ ਯਾਰ। ਆਪਣੀ ਮੱਕੀ ਵੀ ਇੱਧਰਲੇ ਪਾਸੋਂ ਦਬੀ ਵੀ ਸੀਗੀ ਪਹਿਲਾਂ, ਤੇ ਕਈ ਵਾਰੀ ਕਿਸੇ ਪਾਸੇ ਵਾਹਣ 'ਚ ਰੇਤੇ ਦੀ ਚੱਸ ਹੁੰਦੀ ਆ ਜਾਂ ਡੀਏਪੀ ਵਗੈਰਾ ਦੀ ਮੰਨ ਲਓ ਕਈ ਵਾਰੀ ਘੱਟ ਘੁੱਟ ਹੋ ਜਾਂਦੀ ਹੈ, ਕਈ ਵਾਰੀ ਮਸ਼ੀਨਾਂ ਘਟਾ ਵਧਾ ਦਿੰਦਾ ਨਾ ਵੀ ਵੱਧ ਪਈ ਜਾਂਦੀ ਹੈ। ਤਾਂ ਉਹ ਜਦੋਂ ਨੂੰ ਮੱਕੀ ਥੋੜ੍ਹੀ ਥੱਲੇ ਜੜ੍ਹਾਂ ਵਗ ਜਾਂਦੀਆਂ ਨੇ ਮਿੱਟੀ 'ਚ ਕਹਿ ਦਈਏ, ਥੱਲੇ ਕਣਕ ਵਾਲੀ ਡੀਏਪੀ ਵੀ ਪਈ ਹੁੰਦੀ ਆ। ਆਹ ਦੇਖ, ਇੱਧਰਲੇ ਪਾਸੋਂ 2 ਕਨਾਲ ਮੱਕੀ ਦੀਆਂ ਮੇਰੀਆਂ ਦਬੀਆਂ ਹੋਈਆਂ ਸੀ, ਇੱਧਰ ਵਧੀਆ ਸੀ, ਆਹ ਦੇ ਬਰਾਬਰ ਹੀ ਰਲ ਗਈ। ਤਾਂ ਆਟੋਮੈਟਿਕ ਹੀ ਪੌਦੇ ਦੀਆਂ ਜਦੋਂ ਜੜ੍ਹਾਂ ਥੱਲੇ ਵਗ ਜਾਣ ਹਨਾ, ਤਾਂ ਉਸ ਹਿਸਾਬ ਨਾਲ ਫਰਕ ਪੈ ਜਾਂਦਾ ਹੁੰਦਾ। ਬਾਕੀ ਇਦੋਂ ਪਹਿਲਾਂ ਤਾਂ ਹਨੇਰੀਆਂ ਚੱਲੀਆਂ, ਤੁਹਾਨੂੰ ਵੀ ਪਤਾ ਹੀ ਹੈ। ਤਾਂ ਹੁਣ ਇਹਦੀਆਂ ਜੜ੍ਹਾਂ ਲੱਗ ਗਈਆਂ ਪ੍ਰੋਪਰ, ਥੱਲੋਂ ਟਾਂਡਾ ਬਣਨ ਲੱਗ ਗਿਆ, ਤਾਂ ਮੱਕੀ ਦੀ ਗਰੋਥ ਪ੍ਰੋਪਰ ਵਧੀਆ ਚੱਲ ਪਈ। ਤੇ ਕਮੈਂਟ ਕਰਕੇ ਵੀਡੀਓ 'ਚ ਜ਼ਰੂਰ ਦੱਸੋ ਵੀ 30-33 ਬੀਜ ਕਿਵੇਂ ਲੱਗਿਆ, ਡੀਏਪੀ ਯੂਰੀਆ ਦਾ ਰਿਜ਼ਲਟ ਕਿਵੇਂ ਲੱਗਿਆ ਤੇ ਪ੍ਰੋਕਲੇਮ ਦਵਾਈ ਦਾ ਤੁਹਾਨੂੰ ਰਿਜ਼ਲਟ ਕਿਵੇਂ ਲੱਗਦਾ। ਧੰਨਵਾਦ। ਪੇਜ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰਿਆਂ ਦਾ।